ਨਿਹੰਗ ਸਿੰਘਾਂ ਨੇ ਕਦੇ ਦੁਕਾਨ ਲਾ ਕੇ ਮੀਟ ਨਹੀਂ ਵੇਚਿਆ।
ਹੂੰ।
ਨਿਹੰਗ ਸਿੰਘ ਝਟਕੇ ਦੇ ਸ਼ੌਕੀਨ ਆ, ਮਾਸ ਖਾਣਾ ਚਾਹੀਦਾ, ਮੈਂ ਇਸ ਗੱਲ ਦਾ ਵਿਰੋਧ ਨਹੀਂ ਕਰਦਾ, ਲੇਕਿਨ ਮਹਾਂ ਪ੍ਰਸ਼ਾਦ ਛਕਣਾ ਚਾਹੀਦਾ ਵਾ। ਜਿਹੜਾ ਮਾਸ ਦੁਕਾਨਾਂ ਤੋਂ ਲੈ ਕੇ ਖਾਂਦੇ, ਇਹ ਨਹੀਂ ਖਾਣਾ ਚਾਹੀਦਾ, ਇਹ ਪ੍ਰਵਾਨ ਨਹੀਂ ਹੈਗਾ।
ਕਿਉਂ, ਫਰਕ ਕੀ ਆ?
ਬਾਈ ਇੱਕ ਪਾਸੇ ਬਾਣੀ ਪੜ੍ਹੀ ਜਾਂਦੀ ਆ, ਇੱਕ ਪਾਸੇ ਉਦਾਂ ਵੱਢ ਕੇ ਤੁਹਾਨੂੰ ਫੜਾ ਦਿੰਦੇ, ਫਰਕ ਨਹੀਂ ਕੋਈ?
ਹੂੰ।
ਇੱਕ ਪ੍ਰਮਾਣ ਹੁੰਦਾ ਆਪਣੀ ਮਰਜ਼ੀ ਨਾਲ ਸਿਰ ਝੁਕਾਉਂਦਾ, ਤੇ ਇੱਕ ਆਪਾਂ ਆਪਣੀ ਮਰਜ਼ੀ ਨਾਲ ਵੱਢਦੇ। ਹੁਣ ਮੈਂ
ਆਪਣੀ ਆਪਣੀ ਮਰਜ਼ੀ ਨਾਲ ਕਿੱਥੋਂ ਸੀਸ ਝੁਕਾਉਂਦਾ? ਦੇਖੋ, ਦੋਨੋਂ ਦੋਨੋਂ ਪਾਸੇ ਜਾ ਤਾਂ ਜਾ ਨਹੀਂ ਰਹੀ ਹੈ।
ਬਾਈ ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓਗੇ ਨਾ, ਜਦੋਂ ਸਿੰਘ ਬਾਣੀ ਪੜ੍ਹਦੇ ਹੁੰਦੇ ਸੀ ਨਾ, ਜਦੋਂ ਨਿਤਨੇਮ ਕਰਦੇ ਸੀ, ਬਾਣੀ ਪੜ੍ਹਦੇ ਸੀ ਹਨਾ, ਤੇ ਉਹਨਾਂ ਕੋਲ ਇੰਨੀ ਕੁ ਪਾਵਰ ਮਹਾਰਾਜ ਨੇ ਦਿੱਤੀ ਸੀ ਨਾ ਵੀ ਜਿਹੜਾ ਬੱਕਰਾ ਸੀ ਆਪਣੇ ਆਪ ਸਿਰ ਝੁਕਾ ਦਿੰਦਾ ਸੀ। ਅੱਜ ਲੋਕ ਸਿੰਘਾਂ ਤੋਂ ਫੜ ਕੇ ਤੁਸੀਂ ਵੇਖਿਆ ਝਟਕਾਉਂਦੇ ਆ, ਰੱਸੀ ਪਾਈ ਹੁੰਦੀ, ਲੱਤਾਂ ਫੜੀਆਂ ਹੁੰਦੀਆਂ।
ਫੜ ਕੇ ਜਗ੍ਹਾ। ਹਾਂ।
ਲੇਕਿਨ ਬਾਈ ਮੈਂ ਜੋ ਪਹਿਲਾਂ ਵੇਖਿਆ, ਅੱਜ ਤੋਂ 10 ਸਾਲ ਪਹਿਲਾਂ ਵੇਖਿਆ ਨਾ, ਰੱਸੀ ਨਹੀਂ ਪਾਉਂਦੇ, ਨਾ ਲੱਤਾਂ ਫੜਦੇ ਸੀ, ਉਹਨੂੰ ਛੱਡ ਦੇਣਾ ਉੱਦਾਂ ਹੀ, ਤੇ ਉਹਨੇ ਜਾਪ ਕਰੀ ਜਾਣਾ, ਜਿਹਨੇ ਤਿਲਕ ਲਾਉਣਾ ਉਹਨੇ ਫਿਰ ਜਾਪ ਕਰੀ ਜਾਣਾ, ਕਰੀ ਜਾਣਾ, ਜਦੋਂ ਉਹਨੇ ਆਪਣੇ ਆਪ ਧੌਣ ਚ ਝੁਕਾ ਦੇਣੀ ਹੈ, ਫਿਰ ਉਹਨੇ ਵਾਰ ਕਰਨਾ ਸਿੰਘ ਨੇ, ਇੱਕੋ ਝਟਕੇ ਦੇ ਵਿੱਚ ਸਿਰ ਲਾਉਣਾ। ਜੇ ਮਾੜਾ ਜਿਹਾ ਵੀ ਅੜ ਗਿਆ ਨਾ, ਉਹ ਨਹੀਂ ਖਾਣਾ, ਪੁੱਠਾ ਨਹੀਂ ਖਾਣਾ। ਕਰ ਝਟਕਾ ਬੱਕਰਨ ਕੋ ਖਈਓ, ਕੁੱਠੇ ਨਿਕਟ ਨਾ ਜਾਈਓ।
ਹੂੰ।
ਹੁਣ ਤੁਸੀਂ ਦੱਸੋ ਵੀ ਜੇ ਪਿਆਰਾ ਸਿੰਘ ਪਦਮ ਕਹਿੰਦਾ ਵੀ ਝਟਕੇ ਦਾ ਖਾਣਾ, ਕੁੱਠਾ ਨਹੀਂ ਖਾਣਾ, ਜਿਹੜੇ ਦੁਕਾਨਾਂ ਤੋਂ ਲੈ ਰਹੇ ਆ ਇਸ ਗੱਲ ਦੀ ਗਰੰਟੀ ਹੈ ਵੀ ਝਟਕੇ ਦੀ ਹੈ ਉਹ?
ਹੂੰ।
ਉਹ ਤੇ ਅੜ ਗਿਆ ਤੇ ਉਹ ਵੀ ਦਰ ਪ੍ਰਵਾਨ ਹੋ ਜਾਣਾ। ਇਸ ਗੱਲ ਨੂੰ ਮੰਨਦੇ ਕਿ ਨਹੀਂ? ਜਿਹੜਾ ਅੜ ਗਿਆ ਉਹਨਾਂ ਨੇ ਉਹ ਵੀ ਵੱਢ ਕੇ ਵੇਚ ਦੇਣਾ, ਪਰ ਦਲਾਂ 'ਚ ਜਿਹੜਾ ਅੜ ਗਿਆ ਉਹ ਪ੍ਰਵਾਨ ਨਹੀਂ ਹੋਣਾ। ਮੈਂ ਸਾਰੇ ਦਲ ਪੰਥ ਨੂੰ ਕਹਿੰਦਾ ਬਈ ਤੁਹਾਡਾ ਵਿਰੋਧ ਨਹੀਂ, ਤੁਸੀਂ ਤਗੜੇ ਹੋ ਕੇ ਚਟੰਗੇ ਖਾਓ। ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਮੇਰਾ ਵਿਰੋਧ ਦੁਕਾਨਾਂ ਲਾਉਣ ਵਾਲਿਆਂ ਦਾ, ਤੇ ਮੈਂ ਇਹ ਕਰਕੇ ਕਹਿੰਦਾ ਵੀ ਸਿੰਘਾਂ ਦੇ ਮੱਥੇ ਤੇ ਦਾਗ ਲੱਗਦਾ ਬਹੁਤ ਵੱਡਾ। ਸਮੇਂ ਤੇ ਲੋੜ ਪੈਣ ਤੇ ਸਿੰਘਾਂ ਨੇ ਸ਼ੇਰ ਪੰਜੇ ਕੀਤੇ ਬਈ, ਸਿੰਘਾਂ ਨੇ ਨਾਦਰ ਅਬਦਾਲੀ ਵਰਗੇ ਲੁੱਟੇ ਕੁੱਟੇ ਮਾਰੇ ਆ, ਲੇਕਿਨ ਦੁਕਾਨਾਂ ਨਹੀਂ ਲਾਈਆਂ।
ਹੂੰ।
ਉਹ ਮੈਨੂੰ ਪਤਾ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ, ਉਹਨਾਂ ਕਹਿਣਾ ਯਾਰ ਇਹ ਬੰਦਾ ਗੱਲਾਂ ਕਰ ਰਿਹਾ ਵੀ ਮਾਸ ਦੀ ਦੁਕਾਨ ਨਹੀਂ ਲਾਉਣੀ ਚਾਹੀਦੀ, ਸਿੰਘਾਂ ਨੂੰ ਖਾਣ ਵਾਸਤੇ ਮਿਲਿਆ, ਉਹ ਮਿਲ ਗਿਆ, ਉਹ ਮਿਲ ਗਿਆ। ਨਹੀਂ ਬਈ, ਜਿਹੜਾ ਘਰ 'ਚ ਆਪਾਂ ਜਿਹੜੇ ਕਹਿੰਦੇ ਆ ਦੇਗ ਤਿਆਰ ਕੀਤੀ, ਅਸਲ 'ਚ ਕੜਾਹ ਹੁੰਦਾ, ਠੀਕ ਹੈ, ਜਿੱਦਾਂ ਆਪਾਂ ਕਹਿੰਦੇ ਹਾਂ ਕੜਾਹ ਘੋਲ ਕੇ ਬਹਿ ਗਿਆ, ਇੱਦਾਂ ਜਿਹੜਾ ਗੁਰੂ ਕੇ ਘਰ ਦੇ ਵਿੱਚ ਦਰ ਪ੍ਰਵਾਨ ਹੁੰਦੀ ਚੀਜ਼, ਉਹਨੂੰ ਕਹਿੰਦੇ ਦੇਗ, ਉਹਨੂੰ ਕਹਿੰਦੇ ਕੜਾਹ ਪ੍ਰਸਾਦ।
ਹੂੰ। ਦੇ। ਹੂੰ।
ਪ੍ਰਸ਼ਾਦ ਵੀ ਨਹੀਂ ਕਹਿੰਦੇ, ਪ੍ਰਸਾਦ ਕਹਿੰਦੇ ਆ, ਠੀਕ ਹੈ ਜੀ।
ਪ੍ਰਸਾਦ ਕਹਿੰਦੇ। ਹੂੰ।
ਹੁਣ ਜਿੱਥੇ ਗੁਰੂ ਦੀ ਮੋਹਰ ਲੱਗੀ ਉਹ ਪ੍ਰਵਾਨ ਹੈ ਕਿ ਜਿਹੜਾ ਆਪਾਂ ਤਿਆਰ ਕਰਦੇ ਹਾਂ ਉਹ ਪ੍ਰਵਾਨ ਆ?
ਹੂੰ।
ਜਿਹੜਾ ਗੁਰੂ ਦੇ ਦਰ ਦੇ, ਗੁਰੂ ਦੇ ਹਜ਼ੂਰ ਵਿੱਚ ਅਰਦਾਸ ਬੇਨਤੀ ਕਰਕੇ ਜਿਹੜੀ ਚੀਜ਼ ਤਿਆਰ ਹੁੰਦੀ ਭਾਈ, ਉਹ ਅੰਮ੍ਰਿਤ ਹੀ ਹੁੰਦੀ ਆ, ਉਹ ਹਮੇਸ਼ਾ ਦਰ ਪ੍ਰਵਾਨ ਹੁੰਦੀ ਆ। ਬਾਕੀ ਸਮੇਂ ਅਨੁਸਾਰ ਬਾਈ ਮੈਨੂੰ ਤੇ ਇਹ ਲੱਗਦਾ
ਸਿੰਘ ਦਾ ਸ਼ਸਤਰ ਜਿਹੜਾ ਮਾਸੂਮ ਤੇ ਨਹੀਂ ਚੱਲਦਾ।
ਬਾਈ ਇਹ ਤੇ ਹੁਣ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ, ਸਿੰਘ ਝਟਕਾ ਛਕਦੇ ਹੀ ਆਏ ਆ, ਠੀਕ ਹੈ। ਮੈਂ ਫੇਰ ਉੱਥੇ ਗੱਲ ਆਉਂਦੀ ਘੁੰਮ ਫਿਰ ਕੇ ਵੀ ਸਿੰਘ ਛਕਦੇ ਆਏ ਆ, ਸ਼ਿਕਾਰ ਵੀ ਕਰਦੇ ਆਏ, ਸ਼ਿਕਾਰ ਚੜ੍ਹਦੇ ਵੀ ਆਏ ਆ, ਠੀਕ ਆ। ਦਸਵੇਂ ਪਾਤਸ਼ਾਹ ਵੀ ਸ਼ਿਕਾਰ ਨੂੰ ਚੜ੍ਹੇ, ਛੇਵੇਂ ਪਾਤਸ਼ਾਹ ਵੀ ਸ਼ਿਕਾਰ ਨੂੰ ਚੜ੍ਹੇ ਆ, ਲੇਕਿਨ ਦੁਕਾਨਾਂ ਨਹੀਂ ਕਿਤੇ ਲਾਈਆਂ ਬਾਈ।
ਮੈਂ ਇਹ ਗੱਲ ਕਹਿੰਦਾ ਸਾਰੇ ਆਪਣੇ ਭਰਾਵਾਂ ਨੂੰ, ਦੁਕਾਨਾਂ ਛੱਡੋ, ਚੜ੍ਹਦੀ ਕਲਾ ਚ ਆਓ। ਬਹੁਤ ਕੰਮ ਆ। ਗਰੀਬਾਂ ਦੇ ਘਰ ਨੱਪ ਕੇ ਬੈਠੇ, ਉਹਨਾਂ ਦੇ ਘਰ ਛਡਾਓ, ਉਹਨਾਂ ਨੇ ਜ਼ਮੀਨਾਂ ਛਡਾਓ, ਪਤਾ ਲੱਗੇ ਖਾਲਸੇ ਦਾ ਰਾਜ ਆ।
ਹੂੰ
ਆਪਾਂ ਰੋਜ਼ ਕਹੀ ਜਾਂਦੇ ਰਾਜ ਕਰੇਗਾ ਖਾਲਸਾ, ਕੀ ਰਹਿਣਾ ਕੋਈ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋਏ।
ਵਿਚਰਨ ਜਾਏ।
ਹੈਂ, ਕਿਹੜੀ ਦੱਸੋ ਮੈਨੂੰ ਤੁਸੀਂ ਹੈ ਕਿੱਥੇ ਜੇ? ਆਓ ਮੈਦਾਨ ਚ ਆਓ। ਮੈਂ ਕਹਿੰਦਾ ਤੁਹਾਡੇ ਪਿੱਛੇ ਹੋ ਕੇ ਤੁਰਾਂਗੇ। ਅਸੀਂ ਨਹੀਂ ਕਹਿੰਦੇ ਯਾਰ ਸਾਡੇ ਸਿਰ ਤੇ ਕਲਗੀ ਲਾ ਦਿਓ ਵੀ ਅਸੀਂ ਬੜੇ ਮਹਾਨ ਯੋਧੇ ਆ, ਵੀ ਅਸੀਂ ਸਾਡੇ ਕਰਕੇ ਹੋਣਾ ਸਾਰਾ ਕੁਝ। ਅਸੀਂ ਕਹਿੰਦੇ ਤੁਸੀਂ ਜਰਨੈਲ ਜੇ ਸਾਡੇ, ਅਸੀਂ ਤੁਹਾਡੇ ਮਗਰ ਤੁਰਾਂਗੇ।
ਹੂੰ
ਪੰਜਾਬ ਦਾ ਕਿੰਨਾ ਵਿਕਾਸ ਆ, ਕਿੰਨੇ ਲੋਕਾਂ ਦੀਆਂ ਜ਼ਮੀਨਾਂ ਨੱਪ ਕੇ ਲੋਕ ਬੈਠੇ ਆ। ਸਰਕਾਰ ਵੀ ਉੱਥੇ ਜ਼ੋਰ ਨਹੀਂ ਪਾ ਰਹੀ।
ਹੂੰ
ਜਿੱਥੇ ਚਾਰ ਬੰਦਿਆਂ ਦਾ ਪ੍ਰਭਾਵ ਆ, ਜਿੱਥੇ ਪਤਾ ਜੁੱਤੀ ਕਾਇਮ, ਉੱਥੇ ਮੂੰਹ ਹੀ ਨਹੀਂ ਕਰਦਾ ਕੋਈ।
ਹੂੰ
ਉੱਥੇ ਸਿੰਘਾਂ ਨੂੰ ਖੜਨਾ ਨਹੀਂ ਚਾਹੀਦਾ ਕਿ ਗਰੀਬ ਦੇ ਨਾਲ। ਮੰਨ ਲਓ ਜਿਹੜੀ ਮਾਂ ਦਾ ਪੁੱਤ ਹੀ ਨਹੀਂ ਹੈਗਾ, ਜਿਹੜੀ ਭੈਣ ਦਾ ਭਰਾ ਹੀ ਨਹੀਂ ਹੈਗਾ, ਜੇ ਤੁਸੀਂ ਔਖੇ ਵੇਲੇ ਉਹਦਾ ਭਰਾ ਬਣੋ, ਉਹਦਾ ਪੁੱਤ ਬਣ ਕੇ ਖੜੋ ਹਾਂ, ਤੇ ਪਤਾ ਲੱਗੇ ਵੀ ਖਾਲਸੇ ਦਾ ਪ੍ਰਤਾਪ ਆ। ਖਾਲਸਾ ਇਕੱਲਾ ਇਹ ਥੋੜ੍ਹਾ ਦੁਕਾਨਾਂ ਲਾ ਕੇ ਮੁਰਗੇ ਵੇਚ ਤੇ ਵੱਢ ਕੇ ਜਾਂ ਅੰਡੇ ਵੇਚ ਤੇ ਜਾਂ ਬਣਾ ਕੇ ਬੱਕਰੇ ਆਪਾਂ ਬਹਿ ਜੀ ਵੀ ਆਇਓ ਛਕ ਲਓ, ਇਹ ਨਹੀਂ ਪ੍ਰਵਾਨ।
ਹੂੰ
ਸਿੰਘਾਂ ਦਾ ਕੰਮ ਆ ਜੂਝਣਾ, ਸਿੰਘਾਂ ਦਾ ਕੰਮ ਆ ਸੰਘਰਸ਼ ਕਰਨਾ।
ਹੂੰ
ਜੇ ਸੰਘਰਸ਼ ਕਰਨਾ ਛੱਡ ਦਾਂਗੇ ਤੇ ਬਾਈ ਸਾਡੇ ਹੱਡਾਂ 'ਚ ਪਾਣੀ ਭਰ ਜਾਣਾ। ਸਾਨੂੰ ਹਮੇਸ਼ਾ ਤਤਪਰ ਰਹਿਣਾ ਚਾਹੀਦਾ। ਦੁਕਾਨਾਂ ਛੱਡੋ, ਸਿਰਾਂ ਤੇ ਜੇ ਮਹਾਰਾਜ ਨੇ ਫਰਲੇ ਬਖਸ਼ੇ ਨਾ, ਇਹਨਾਂ ਦੀ ਕਾਬਲੀਅਤ ਨੂੰ ਪਛਾਣੋ, ਦੁਨੀਆ ਤੇ ਰਾਜ ਕਾਇਮ ਕਰੋ ਆਪਣਾ। ਅਸੀਂ ਦਿਨ ਬ ਦਿਨ ਰਾਜ ਆਪਣਾ ਕਵਰ ਜੀ ਬਰਬਾਦ ਕਰਦੇ ਪਏ ਆ, ਰਾਜ ਕਾਇਮ ਨਹੀਂ ਕਰਦੇ ਪਏ, ਕਿਉਂਕਿ ਸਾਡੀਆਂ ਵੱਖੋ ਵੱਖਰੀਆਂ ਧਿਰਾਂ ਹੋ ਗਈਆਂ।
ਬਰਬਾਦ ਕਰ ਦੋ।
ਟਕਸਾਲੀ ਵੱਖਰੇ ਹੋ ਗਏ, ਠੀਕ ਹੈ ਜੀ, ਕਾਂਗਰਸੀ ਵੱਖਰੇ ਹੋ ਗਏ, ਅਕਾਲੀ ਵੱਖਰੇ ਹੋ ਗਏ, ਬੀਜੇਪੀ ਵੱਖਰੇ ਹੋ ਗਿਆ, ਆਰਐਸਐਸ ਵੱਖਰੇ ਹੋ ਗਏ, ਵੱਖੋ ਵੱਖਰੇ ਧੜੇ ਬਣ ਗਏ ਨਾ।
ਹੂੰ ਹੂੰ ਹੂੰ
ਹੁਣ ਤੁਸੀਂ ਵੇਖੋ ਵੀ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਸੀ ਨਾ, ਹੁਣ ਇੱਕ ਨਵੀਂ ਪਾਰਟੀ ਖੜੀ ਹੋ ਗਈ
ਹੂੰ ਹੂੰ
ਭਾਈ ਸਾਹਿਬ ਹੋਣਾਂ ਦੀ। ਹੁਣ ਤੁਸੀਂ ਮੈਨੂੰ ਇਹ ਵੇਖੋ ਵੀ ਪਾਰਟੀਆਂ ਬਣਾਇਆ ਸਾਡਾ ਪੰਜਾਬ ਦਾ ਵਿਕਾਸ ਕਿੱਦਾਂ ਹੋਊਗਾ।
ਘੁੰਮ ਘੁਮਾ ਕੇ ਭਾਈ ਸਾਹਿਬ ਤੇ ਹੀ ਆ ਜਾਂਦੇ ਤੁਸੀਂ।
ਯਾਰ ਮੈਂ ਤੁਹਾਡੀ ਗੱਲ ਤੇ ਹੀ ਲਿਆਉਣਾ, ਤੁਸੀਂ ਮੈਨੂੰ ਵਾਰ-ਵਾਰ ਫੇਰ ਉੱਥੇ ਲਿਆਉਣਾ ਨਾ। ਤੇ ਨਹੀਂ, ਮੈਂ ਤੁਹਾਨੂੰ ਇਹ ਕਰਕੇ ਲਿਆਉਣਾ ਚਾਹੁੰਦਾ ਪਾਰਟੀਆਂ, ਹਾਂ ਮੈਂ ਇਹ ਗੱਲ ਤੁਹਾਨੂੰ ਕਹਿ ਰਿਹਾ ਵੀ ਜਿਹੜੇ ਆਪਣੇ ਬੰਦੇ ਆ ਨਾ, ਮੈਂ ਸਾਰਿਆਂ ਨੂੰ ਆਵਾਜ਼ ਦਿੰਦਾ, ਪਾਰਟੀਆਂ ਪੂਲਟੀਆਂ ਬਣਿਆ ਕੁਛ ਨਹੀਂ ਹੋਣਾ।
ਨਹੀਂ, ਮੈਂ ਤਾਂ ਆਇਆ ਹੀ ਨਹੀਂ, ਤੁਸੀਂ ਆਪ ਆਏ ਹੋ, ਤੁਸੀਂ ਆਪ ਆਏ ਹੋ। ਮੈਂ ਸਵਾਲ ਵੀ ਨਹੀਂ ਪੁੱਛਿਆ ਸੀ, ਤੁਸੀਂ ਆਪ ਆਏ ਹੋ।
ਜੇ ਉਹਨਾਂ ਸਮਿਆਂ 'ਚ ਘੋੜਿਆਂ ਤੇ ਚੜ੍ਹ ਕੇ ਰਾਜ ਕੀਤਾ ਨਾ, ਘੋੜਿਆਂ ਤੇ ਚੜ੍ਹ ਕੇ ਸੰਘਰਸ਼ ਲੜਿਆ, ਅੱਜ ਦੇ ਸਮੇਂ ਦੇ ਵਿੱਚ ਗੱਡੀਆਂ ਦੇ ਸਾਨੂੰ ਮਹਾਰਾਜ ਨੇ ਬਖਸ਼ੀਆਂ ਨਾ, ਇਹਨਾਂ ਗੱਡੀਆਂ ਤੇ ਸੰਘਰਸ਼ ਕਰੋ, ਕਿ ਗਰੀਬ ਦਾ ਸਹਾਰਾ ਬਣੋ, ਕਿ ਬੇਸਹਾਰੇ ਦੇ ਸਿਰ ਤੇ ਹੱਥ ਰੱਖੋ।
ਤੇ ਆਪਾਂ ਰਾਜ ਦੀ ਗੱਲ ਕਰਦੇ ਹਾਂ, ਜੇ ਕੋਈ ਐਮਐਲਏ ਐਮਪੀ ਸਾਡਾ ਬਣ ਰਿਹਾ, ਕਿਉਂ ਨਹੀਂ ਕਰਨਾ?
ਬਾਈ ਉਹਨੇ ਕੁਛ ਵੀ ਨਹੀਂ ਕਰਨਾ, ਐਮਪੀ ਐਮਐਲਏ ਕੁਛ ਵੀ ਨਹੀਂ ਕਰ ਸਕਦਾ, ਨਹੀਂ ਕਰਦਾ ਬਾਈ।
ਕਿਉਂ ਨਹੀਂ ਕਰ ਸਕਦਾ? ਪਾਵਰ ਤਾਂ ਹੈ।
ਮੈਂ ਕਿਹਾ ਪਾਵਰ ਨੂੰ ਉਹ ਆਪਣੇ ਪਰਿਵਾਰ ਤੱਕ ਵਰਤੂਗਾ। ਜਿੰਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ ਆ, ਦੱਸੋ ਮੈਨੂੰ ਉਹਨਾਂ ਰਿਸ਼ਤੇਦਾਰੀ ਭਰਤੀ ਕਰਾਏ ਕਿ ਗਰੀਬ ਬੰਦੇ ਨੂੰ ਭਰਤੀ ਕਰਾਇਆ? ਇੱਕ ਬੰਦਾ ਸਾਬਤ ਕਰ ਦਿਓ ਗਰੀਬ ਬੰਦਾ ਭਰਤੀ ਕਰਾਇਆ। ਠੀਕ ਆ, ਮੇਰੇ ਨਾਲ ਜਿਹੜਾ ਢਾਡੀ ਮੋਰਾਂ ਵਾਲੀ ਸਾਹਿਬ ਦੇ ਨਾਲ ਵੀ ਰਿਹਾ ਜਸਵੰਤ ਸਿੰਘ, ਉਹ ਸਾਰੀ ਉਮਰ ਢਾਡੀ ਬਣ ਕੇ ਰਿਹਾ। ਕਿਹੜੀ ਜਥੇਬੰਦੀ, ਕਿਹੜੀ ਸੰਸਥਾ, ਕਿਹੜੀ ਸ਼੍ਰੋਮਣੀ ਕਮੇਟੀ ਜਿਹਨੂੰ ਨਹੀਂ ਪਤਾ, ਉਹਦੇ ਮੁੰਡੇ ਨੂੰ ਕਾਬਲੀਅਤ ਹੀ ਹੋ ਢਾਡੀ, ਉਹਨੂੰ ਨੌਕਰੀ ਕਿਉਂ ਨਹੀਂ ਦਿੱਤੀ? ਕੱਚਿਆਂ 'ਚ ਹੀ ਰੱਖ ਲੈਂਦੇ, ਪੱਕਾ ਨਹੀਂ ਰੱਖਦੇ। ਅੱਜ ਉਹਦੇ ਘਰ ਦਾ ਰੁਜ਼ਗਾਰ ਬੰਦ ਹੋਇਆ, ਕੋਈ ਖੜੀ ਸ਼੍ਰੋਮਣੀ ਕਮੇਟੀ? ਦੱਸੋ ਮੈਨੂੰ ਕਿੱਥੇ ਐਮਐਲਏ? ਉਹ ਐਮਐਲਏ ਕਿੱਥੇ ਜਿਨ੍ਹਾਂ ਦੀਆਂ ਵਾਰਾਂ ਗਾਈਆਂ ਵੀ ਆਓ ਤੁਹਾਨੂੰ ਚੋਣਾਂ 'ਚ ਜਾ ਜਾ ਕੇ ਮੋਰਾਂ ਵਾਲੀ ਸਾਹਿਬ ਵੀ ਖੜਦੇ ਰਹੇ, ਉਹ ਜਸਵੰਤ ਸਿੰਘ ਨੇ ਵਾਰਾਂ ਗਾਈਆਂ ਜਾ ਕੇ ਵੀ ਫਲਾਨਾ ਵੀ ਸਾਡਾ, ਢਿੰਗੜਾ ਵੀ ਸਾਡਾ, ਉਹਨਾਂ ਬੰਦਿਆਂ ਨੇ ਕਿਉਂ ਨਹੀਂ ਸਪੋਰਟ ਕੀਤੀ ਉਹਦੀ? ਉਸ ਬੰਦੇ ਦੇ ਘਰ ਅੱਜ ਰੁਜ਼ਗਾਰ ਬੰਦ ਆ, ਕਿੰਨੇ ਰੁਜ਼ਗਾਰ ਸੋਚਿਆ ਉਹਦਾ ਦੱਸੋ ਮੈਨੂੰ?
ਮੈਂ ਕਹਿੰਦਾ ਜਾਓ ਪਾਰਟੀਆਂ ਬਣਾਓ, ਪਾਰਟੀ ਬਣਾ ਕੇ ਪੰਜਾਬ ਦਾ ਵਿਕਾਸ ਕਰੋ। ਕੀ ਕਰਦੇ ਜੇ ਪੰਜਾਬ ਦਾ ਵਿਕਾਸ?
ਹੂੰ
ਜਿਹੜੇ ਬੰਦੇ ਮੰਨ ਲਓ ਅੱਜ ਜਿਨ੍ਹਾਂ ਦੇ ਬੱਚੇ, ਜਿਹੜੇ ਬੰਦੇ ਅੰਦਰ ਆ, ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਪੁੱਛੋ, ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਨਹੀਂ ਤਾਰੀਆਂ ਗਈਆਂ। ਸਾਨੂੰ ਫੋਨ ਆਉਂਦੇ ਸੀ, ਜਦੋਂ ਮੈਂ ਇੰਨੀ ਗੱਲ ਕਹੀ ਵੀ ਤੁਸੀਂ ਦੱਸੋ, ਕੋਈ ਗੱਲ ਨਹੀਂ, ਜਿੰਨੇ ਜੋਗੇ ਹੈਗੇ ਅਸੀਂ ਖੜਾਂਗੇ। ਸਾਨੂੰ ਉਧਰੋਂ ਪਾਰਟੀ ਵਾਲੇ ਬੰਦਿਆਂ ਨੇ ਫੋਨ ਕਰਕੇ ਗੱਲ ਕਿਹਾ ਵੀ ਤੁਸੀਂ ਇੱਧਰ ਨੂੰ ਮੂੰਹ ਨਾ ਕਰੋ, ਇਹ ਸਾਡਾ ਘਰ ਹੈ, ਅਸੀਂ ਆਪ ਸਾਂਭਾਂਗੇ। ਉਹਨਾਂ ਬੰਦਿਆਂ ਦਾ ਕਿਸੇ ਨੇ ਸਾਰ ਨਹੀਂ ਲਈ, ਉਹਨਾਂ ਘਰਾਂ ਜਾ ਕੇ ਪੁੱਛੋ ਮੁੰਡਿਆਂ ਦੇ।
ਹੂੰ
ਠੀਕ ਆ, ਅਜਨਾਲੇ ਵਾਲੇ ਪਾਸੇ ਆ, ਉਹ ਪ੍ਰਾਈਵੇਟ ਨੌਕਰੀਆਂ ਕਰਨ ਵਾਲੇ ਬੰਦੇ ਸੀ, ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਨਹੀਂ ਤਰੀਆਂ।
ਹੂੰ
ਦੱਸੋ ਮੈਨੂੰ ਫਿਰ ਜੇ ਬਣਾਈ ਟੀਮ ਤੇ ਫਿਰ ਉਹਨਾਂ ਨੇ ਕਿਉਂ ਨਹੀਂ ਸਵਾਰਿਆ ਕੁਛ?
ਹੂੰ
ਟੀਮ ਇਕੱਲੀ ਇਹ ਥੋੜਾ ਵੀ ਮੰਨ ਲਓ ਆਪਾਂ ਉੱਥੇ ਪੰਜ ਸੱਤ ਵਕੀਲ ਇਕੱਠੇ ਕਰਕੇ ਕਾਨਫਰੰਸ ਕਰਦੀ ਵੀ ਐਂ ਕਰਤਾ ਤੇ ਐਂ ਕਰਤਾ, ਇਦਾਂ ਨਹੀਂ ਕੁਝ ਵੀ ਹੋਣਾ।
ਹੂੰ
ਪੰਜਾਬ ਦਾ ਵਿਕਾਸ ਕਰਨਾ ਤੇ ਫਿਰ ਦੁਬਾਰਾ ਤੋਂ ਉਹ ਸਿੱਖ ਲਹਿਰ ਸ਼ੁਰੂ ਕਰੋ।
ਹੂੰ
ਦੁਬਾਰਾ ਤੋਂ ਹੀ ਤੁਹਾਨੂੰ ਜਿਹੜੀ ਅੰਮ੍ਰਿਤ ਸੰਚਾਰ ਦੀ ਲਹਿਰ ਆ ਉਹਨੂੰ ਆਰੰਭ ਕਰਨਾ ਪੈਣਾ ਜੀ।
ਤੁਸੀਂ ਵੀ ਕਰ ਸਕਦੇ ਹੋ।
ਬਾਈ ਮੇਰੇ ਚ, ਮੈਂ ਕਹਿੰਦਾ ਮੇਰੇ ਨਾਲ, ਮੈਂ ਇਹ ਗੱਲ ਕਹਿੰਦਾ ਮੇਰੇ ਚ ਕਾਬਲੀਅਤ ਨਹੀਂ ਹੈਗੀ। ਮੈਂ ਕਹਿੰਦਾ ਨਹੀਂ ਕਾਬਲੀਅਤ ਹੈਗੀ।
ਸਲਾਹ ਤਾਂ ਸਾਰਿਆਂ ਨੂੰ ਦਿੰਦੇ ਰਹਿੰਦੇ।
ਉਹ ਬਾਈ ਵੇਖੋ ਗੱਲ ਸੁਣੋ, ਮੇਰੇ ਇੱਕ ਪ੍ਰਚਾਰਕ ਆ, ਜੋ ਬੁਲਾਵੋ ਤੋ ਨਾਨਕ ਦਾਸ ਬੋਲੇ।
ਹੂੰ
ਜਿੱਦਾਂ ਅਕਾਲ ਪੁਰਖ ਬੁਲਾ ਦਿੰਦਾ ਮੈਂ ਬੋਲ ਦਿੰਦਾ। ਮੈਂ ਹੁਣ ਵੀ ਇਹ ਗੱਲ ਕਹਿੰਦਾ, ਸਾਡੇ 'ਚ ਕਾਬਲੀਅਤ ਨਹੀਂ ਆ, ਅਸੀਂ ਝਾੜੂ ਬਰਦਾਰ ਬਣ ਕੇ ਨਾਲ ਚੱਲਾਂਗੇ। ਤੇ ਮਾਨ ਸਿੰਘ ਨਹੀਂ ਕਹਿੰਦਾ ਵੀ ਮੈਨੂੰ ਗਾੜੀ ਲਾ ਦਿਓ ਵੀ ਮੈਂ ਅੰਮ੍ਰਿਤਪਾਲ ਦਾ ਜਗ੍ਹਾ ਮੱਲ ਲੂੰਗਾ। ਬਾਈ ਹਰ ਕਿਸੇ ਦਾ ਆਪੋ ਆਪਣਾ ਸਥਾਨ ਹੁੰਦਾ, ਮੈਂ ਤੁਹਾਡੀ ਜਗ੍ਹਾ ਨਹੀਂ ਮੱਲ ਸਕਦਾ, ਤੁਸੀਂ ਮੇਰੀ ਜਗ੍ਹਾ ਨਹੀਂ ਮੱਲ ਸਕਦੇ।
ਹੂੰ
ਜੋ ਤੁਹਾਡੀ ਥਿਊਰੀ ਤੁਹਾਡੀ ਆਪਣੀ ਸੋਚ ਆ, ਮੇਰੀ ਆਪਣੀ ਸੋਚ ਆ। ਠੀਕ ਹੈ, ਤੁਸੀਂ ਆਪਣੀ ਕਾਬਲੀਅਤ ਤੇ ਖੜੇ ਆ, ਮੈਂ ਆਪਣੀ ਤੇ ਖੜਾ ਹਾਂ।
ਹੂੰ
ਠੀਕ ਹੈ, ਬਾਹਰ ਬੰਦੇ ਦੀ ਆਪੋ ਆਪਣੀ ਸੋਚ ਆ, ਵੱਖੋ ਵੱਖਰੇ ਨਤੀਜੇ, ਵੱਖੋ ਵੱਖਰੇ ਤਰੀਕੇ ਆ। ਠੀਕ ਹੈ, ਕੋਈ ਸ਼ਬਦਾਂ ਨਾਲ ਲੜਦਾ, ਕੋਈ ਹਥਿਆਰਾਂ ਨਾਲ ਲੜਦਾ, ਕੋਈ ਜਿੱਦਾਂ ਦੀ ਵਿਚਾਰ ਹੁੰਦੀ ਸਮੇਂ ਅਨੁਸਾਰ ਚੱਲਦਾ ਹੀ ਰਹਿੰਦਾ। ਠੀਕ ਹੈ ਜੀ।
ਹੂੰ
ਬਾਕੀ ਮੈਂ ਇਹ ਗੱਲ ਕਹਿੰਦਾ ਵੀ ਤੁਸੀਂ ਉਹ ਖਾਲਸਾ ਲਹਿਰ ਦੁਬਾਰਾ ਸ਼ੁਰੂ ਕਰੋ, ਉਹਦੇ ਬਾਪੂ ਨੂੰ ਚਾਹੀਦਾ।
ਹੂੰ।
ਠੀਕ ਹੈ, ਬਾਕੀ ਅਸੀਂ ਨਹੀਂ ਕਹਿੰਦੇ ਸਾਨੂੰ ਲਓ, ਪੰਜਾਬ 'ਚੋਂ ਕੋਈ ਚੰਗਾ ਬੰਦਾ ਚੁਣ ਕੇ ਉਹਦੇ ਗਲ 'ਚ ਸਰੋਪਾ ਪਾਓ, ਉਹਦੇ ਕੋਲ ਲਿਖਤੀ ਰੂਪ 'ਚ ਲਓ ਵੀ ਜਦੋਂ ਅੰਮ੍ਰਿਤਪਾਲ ਬਾਹਰ ਆ ਗਿਆ ਬਾਈ ਤੈਨੂੰ ਖਾਲਸਾ ਵੀ ਇਹਦੇ ਸੌਂਪਣੀ ਪੈਣੀ ਆ, ਤੈਨੂੰ ਅਸੀਂ ਆਗੂ ਬਣਾ ਕੇ ਤੋਰਦੇ ਆ, ਤੂੰ ਜਿੱਥੇ ਜਾਣਾ ਅਰਦਾਸ ਬੇਨਤੀ ਤੂੰ ਕਰਨੀ ਆ।
ਹੂੰ।
ਜਿਹੜੇ।